ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੁਣ ਇੱਕ ਵੱਖਰੀ ਜਿਹੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਬਾਈ ਹੁਣੀ juce ਦੀ ਜਿਹੜੀ ਇੱਕ ਗੱਡੀ ਭਰ ਕੇ ਲਿਆਏ ਨੇ ਕਿਸਾਨਾਂ ਦੇ ਲਈ ਸਪੈਸ਼ਲ ਇਹ juce ਲੈ ਕੇ ਆਏ ਨੇ ਬਾਈ। ਰੀਅਲ juce ਦੀਆਂ ਬੋਤਲਾਂ ਨੇ, ਵੱਡੀਆਂ ਛੋਟੀਆਂ ਜਿਹੜੀਆਂ ਬੋਤਲਾਂ, ਪੇਟੀਆਂ ਬਾਈ ਹੁਣੀ ਲੈ ਕੇ ਆਏ ਨੇ। ਆਹ ਦੇਖੋ ਤਸਵੀਰਾਂ, ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਆਹ ਦੇਖੋ ਤਸਵੀਰਾਂ ਕਿਸ ਤਰੀਕੇ, ਆਹ ਦੇਖੋ ਛੋਟੀਆਂ ਤੇ ਵੱਡੀਆਂ ਬੋਤਲਾਂ ਬਾਈ ਹੁਣੀ ਨਾਲ ਲੈ ਕੇ ਆਏ ਨੇ। ਵੀਰੇ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਨੌਲੀ ਤੋਂ, ਸਨੌਲੀ ਤੋਂ ਜੀ।
ਅੱਛਾ ਜੀ, ਕਿਸਾਨਾਂ ਲਈ ਸਪੈਸ਼ਲ ਲੈ ਕੇ ਆਏ ਹੋ ਜੀ?
ਹਾਂਜੀ ਹਾਂਜੀ।
ਤਾਂ ਲਗਾਤਾਰ ਆ ਦੇਖੋ ਇੱਥੇ ਲੰਗਰ ਹਰ ਪ੍ਰਕਾਰ ਦਾ। ਕਿੰਨੀਆਂ ਗੱਡੀਆਂ ਵੀਰੇ?
ਦੋ ਗੱਡੀਆਂ ਲੈ ਕੇ ਆਏ ਜੀ ਆਪਾਂ ਭਰ ਕੇ ਜੀ।
ਅੱਛਾ ਜੀ।
ਹਾਂਜੀ, ਇੱਕ ਗੱਡੀ ਆਪਣੀ ਪਿਛਲੇ ਮੋਰਚੇ ਤੇ ਖੜੀ ਹੈ।
ਹਾਂਜੀ।
ਇੱਕ ਗੱਡੀ ਆਪਣੀ ਇੱਥੇ ਰਾਤ 'ਚ ਦੋ ਟਰੈਲੀਆਂ ਪਿੱਛੇ ਖੜੀਆਂ, ਉਹਨਾਂ ਦੀ ਸੇਵਾ ਦੇ ਲਈ ਆਈ ਹੈ।
ਠੀਕ ਹੈ ਜੀ।
ਕੱਲੇ ਕੱਲੇ ਟਰੈਲੀ ਨੂੰ ਵੰਡਦੇ ਜਾ ਰਹੇ
ਜੀ। ਬਿਲਕੁਲ ਜੀ, ਬਿਲਕੁਲ। ਆ ਦੇਖੋ ਤਾਂ ਵੱਡੀਆਂ ਬੋਤਲਾਂ, ਮੈਂ ਇੱਕ ਵਾਰ ਤੁਹਾਨੂੰ ਬੋਤਲ ਆ ਜਿਹੜੀ ਉਹ ਚੱਕ ਕੇ ਦਿਖਾ ਦੇਣਾ। ਦੇਖੋ ਇਹ ਵੱਡੀਆਂ ਬੋਤਲਾਂ ਨੇ, ਠੀਕ ਹੈ, ਤੇ ਨਾਲ ਆ ਛੋਟੀਆਂ ਜਿਹੜੀਆਂ ਹੁੰਦੀਆਂ ਆਪਾਂ ਅਕਸਰ ਦੁਕਾਨਾਂ ਤੇ ਦੇਖਦੇ ਹਾਂ, ਇਹ ਬੋਤਲਾਂ ਬਾਈ ਹੁਣੀ ਲੈ ਕੇ ਆਏ ਨੇ ਇੱਥੇ। ਤਾਂ juce ਦਾ ਜਿਹੜਾ ਰੀਅਲ juce ਦਾ ਲੰਗਰ ਹੈ ਇੱਥੇ ਉਹ ਲੱਗਿਆ ਹੋਇਆ। ਤਾਂ ਤਸਵੀਰਾਂ ਦਿਖਾ ਰਿਹਾ ਸ਼ੰਭੂ ਬਾਰਡਰ ਦੀਆਂ ਤਸਵੀਰਾਂ। ਵੀਰ ਹੁਣੀ ਨੇ ਜਿਹੜੇ ਸੇਵਾ ਕਰ ਰਹੇ ਆ, ਤਾਂ ਬਾਈ ਹੁਣੀ ਸੇਵਾ ਲੈ ਕੇ ਆਏ ਨੇ। ਇੱਕ ਗੱਡੀ ਇਹ ਪ੍ਰੋਪਰ ਭਰ ਕੇ ਲੈ ਕੇ ਆਏ ਬਾਈ ਹੁਣੀ, ਕਹਿੰਦੇ ਇੱਕ ਗੱਡੀ ਹੋਰ ਆ ਉਹ ਅੱਗੇ। ਤਾਂ ਤਸਵੀਰਾਂ ਦਿਖਾ ਰਿਹਾ ਲਗਾਤਾਰ ਸ਼ੰਭੂ ਬਾਰਡਰ ਦੀਆਂ।